ਇੱਧਰ ਬਣਦੀ ਚਾਹ।
ਮੇਰੀ ਟੋਪੀ ਭਾਲੋ ਨਿੱਕੀ ਕਿੱਥੇ ਆ?
ਸਤਿ ਸ਼੍ਰੀ ਅਕਾਲ ਗਾਇਸ ਵੀਰੇ, ਤੁਹਾਡਾ ਸਾਡੇ ਅੱਜ ਦੇ vlog 'ਚ ਸਵਾਗਤ ਹੈ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ ਵੀਰੇ, ਅੱਜ ਅਸੀਂ ਚੱਲੇ ਹਾਂ ਸ਼ਹਿਰ ਫਰੀਦਕੋਟ ਦਵਾਈ ਲੈਣ। ਤੁਹਾਨੂੰ ਪਤਾ ਹੀ ਹੈ, ਲੁਧਿਆਣੇ ਗਈ ਸੀ, ਤਬੀਅਤ ਖਰਾਬ ਹੋ ਗਈ। ਹੁਣ ਸ਼ਹਿਰ ਜਾਂਦੇ ਹਾਂ ਫਰੀਦਕੋਟ। ਗਾਇਸ ਵੀਰੇ, ਤਬੀਅਤ ਖਰਾਬ ਹੋ ਗਈ। ਸ਼ਹਿਰ ਲੁਧਿਆਣੇ ਗਈ ਸੀ ਕਿ ਪਤਾ ਨਹੀਂ ਪਾਣੀ ਨਹੀਂ ਸੈੱਟ ਬੈਠਾ। ਵੈਸੇ ਮੇਰੇ ਤਕਲੀਫ ਪਹਿਲਾਂ ਵੀ ਸੀ, ਥੋੜ੍ਹੀ ਥੋੜ੍ਹੀ ਸੀਗੀ ਤੇ ਵੱਧ ਗਈ ਉੱਥੇ ਜਾ ਕੇ। ਫਿਰ ਤੁਹਾਡਾ ਬਾਈ ਗਿਆ ਮੈਨੂੰ ਲੈਣ ਤੇ ਮੈਂ ਤਾਂ ਕਿਹਾ ਸੀ ਮੈਂ ਨਹੀਂ, ਰਹਿਣ ਦੋ, ਮੈਂ ਨਹੀਂ ਆਉਣਾ ਹੈਗਾ। ਮੰਮੀ ਡੈਡੀ ਕਹਿੰਦੇ ਆਪੇ ਅਸੀਂ ਦਵਾਈ ਦਵੂਈ ਦਵਾ ਦਾਂਗੇ, ਅਸੀਂ ਰੱਖ ਲੈਂਦੇ ਹਾਂ, ਵੀ ਤੂੰ ਰਹਿਣ ਦੇ ਆਉਣ ਨੂੰ ਹਜੇ। ਤੇ ਇਹ ਫਿਰ ਵੀ ਆ ਗਏ ਲੈਣ ਤੇ ਬਹੁਤ ਔਖੀ ਸੀਗੀ ਵਾਲ ਤਾਂ ਮੇਰੀ ਇੰਨੀ ਹਾਲਤ ਖਰਾਬ ਸੀਗੀ, ਪਤਾ ਨਹੀਂ ਕੀ ਹੋਇਆ ਵਾ, ਸਮਝ ਨਹੀਂ ਆਉਂਦੀ। ਜਿੱਥੇ ਮੇਰਾ ਮਤਲਬ ਆਪਰੇਸ਼ਨ ਹੋਇਆ ਵਾ, ਆਪਰੇਸ਼ਨ ਵਾਲੀ ਜਗ੍ਹਾ 'ਚ ਬਹੁਤ ਜ਼ਿਆਦਾ ਪੇਨ ਸੀ, ਠੀਕ ਆ, ਤੇ ਬਹੁਤ ਜ਼ਿਆਦਾ ਤਕਲੀਫ ਆ। ਅੱਜ ਅਲਟਰਾਸਾਊਂਡ ਕਰਾਉਂਦੇ ਹਾਂ, ਅਲਟਰਾਸਾਊਂਡ 'ਚ ਦੇਖਦੇ ਹਾਂ ਕੀ ਆਉਂਦਾ ਹੈ, ਪਰ ਮੈਨੂੰ ਬਹੁਤ ਜ਼ਿਆਦਾ ਤਕਲੀਫ ਆ। ਮੈਨੂੰ ਪਤਾ ਤੁਸੀਂ ਕਮੈਂਟਾਂ 'ਚ ਇਹੀ ਕਹੋਗੇ ਕਿ ਮੈਂ ਬਹੁਤ ਫਾਸਟ ਫੂਡ ਖਾਂਦੀ ਹਾਂ, ਪਰ ਨਹੀਂ, ਮੈਂ ਫਾਸਟ ਫੂਡ ਨਹੀਂ ਜ਼ਿਆਦਾ ਖਾਂਦੀ ਗਈ ਸੀ। ਮੈਨੂੰ ਵੀ ਮੇਰੀ ਸਿਹਤ ਦਾ ਪਤਾ ਵਾ। ਮੈਂ ਸਿਰਫ ਵੀਡੀਓ 'ਚ ਦਿਖਾਉਂਦੀ ਹੁੰਦੀ ਹਾਂ ਤੁਹਾਨੂੰ ਤੇ ਉਹ ਮੇਰਾ ਕੰਟੈਂਟ ਆ, ਹੈ ਨਾ। ਮੈਂ ਨਹੀਂ ਖਾਂਦੀ ਜ਼ਿਆਦਾ, ਨਾ ਮੈਨੂੰ ਪਚਦਾ ਆ, ਠੀਕ ਆ। ਉਹ ਬਸ ਹਾਂ, ਮੈਂ ਚੌਲ ਮੈਂ ਖਾਂਦੀ, ਚੌਲਾਂ ਦੀ ਸ਼ੌਕੀਨ ਆ। ਚੌਲ ਤਾਂ ਚਲੋ ਨਾ ਅੰਨ 'ਚ ਆਉਂਦੇ ਆ, ਅਨਾਜ 'ਚ, ਰੋਟੀ 'ਚ ਨਾ, ਉਹ ਖਾ ਲੈਂਦੀ ਹੁੰਦੀ ਹਾਂ, ਪਰ ਉਹ ਮੈਂ ਖਾਂਦੀ ਅੱਗੇ ਮੈਨੂੰ ਕੋਈ ਤਕਲੀਫ ਨਹੀਂ ਆਈ ਹੈਗੀ। ਤੇ ਇਹ ਮੇਰੇ ਇੱਕਦਮ ਹੋਣ ਲੱਗ ਗਿਆ, ਪਤਾ ਨਹੀਂ ਪਾਣੀ ਚੇਂਜ ਹੋ ਜਾਂਦਾ। ਪਹਿਲਾਂ ਵੀ ਮੈਨੂੰ ਹੋ ਗਿਆ ਸੀ ਇੱਦਾਂ ਇੱਕ ਵਾਰੀ, ਜਦੋਂ ਮੇਰਾ ਭਰਾ ਜਿਉਂਦਾ ਸੀ ਉਦੋਂ ਮੇਰਾ ਭਰਾ ਤੇ ਮੇਰੇ ਪਾਪਾ ਮੈਨੂੰ ਗੱਡੀ 'ਚ ਛੱਡਣ ਆਏ ਸੀ ਫਿਰ ਲੋਹੜੀ ਨੂੰ। ਉਸ ਟਾਈਮ ਲੋਹੜੀ ਸੀ, ਲੋਹੜੀ ਵਾਲੇ ਦਿਨ ਮੈਨੂੰ ਮਾਘੀ ਵਾਲੇ ਦਿਨ ਖਣੀ ਛੱਡਣ ਆਏ ਸੀ। ਉਸ ਟਾਈਮ ਵੀ ਮੈਨੂੰ ਇੱਦਾਂ ਹੀ ਹੋ ਗਿਆ ਸੀ, ਪੇਨ ਬਹੁਤ ਜ਼ਿਆਦਾ ਹੋਇਆ ਸੀ। ਤੇ ਹੁਣ ਵੀ ਮੈਂ ਪਰਸੋਂ ਰਾਤ ਦੀ ਜਾਗਦੀ ਹਾਂ, ਪਾਪਾ ਵੀ ਮੇਰੇ ਨਾਲ ਜਾਗਦੇ ਸੀ। ਮੈਂ ਲੱਗਦਾ ਸੀ ਹਸਪੀਟਲ ਲੈ ਜਾਂਦੇ ਹਾਂ, ਮੈਂ ਕਿਹਾ ਨਹੀਂ। ਤੇ ਮੈਂ ਕਿਹਾ ਨਹੀਂ ਪਾਪਾ, ਮੈਂ ਠੀਕ ਹਾਂ। ਮੈਂ ਫਿਰ ਵੀ ਐਂ ਕਹੀ ਮੈਨੂੰ ਬਹੁਤ ਤਕਲੀਫ ਸੀ ਕਿ ਮੈਨੂੰ ਪਤਾ ਮੇਰੇ ਪਾਪਾ ਕੋਲ ਕਿਹੜਾ ਇੰਨੇ ਪੈਸੇ ਸੀ, ਹੈ ਨਾ, ਹਸਪੀਟਲ ਲੈ ਜਾਂਦੇ ਚੱਕ ਕੇ। ਤੁਹਾਡਾ ਬਾਈ ਤਾਂ ਚਲੋ ਹੈ ਨਾ ਆਪੇ ਹੀ ਕਰਾ ਲੈਂਦਾ ਇਲਾਜ। ਫਿਰ ਇਹ ਮੈਨੂੰ ਲੈਣ ਆ ਗਏ, ਕਿਉਂਕਿ ਇਹਨਾਂ ਨੂੰ ਵੀ ਪਤਾ ਹੀ ਆ ਨਾ, ਮੰਮੀ ਡੈਡੀ ਤਾਂ ਆਪ ਵਿਚਾਰੇ ਟਾਈਮ ਪਾਸ ਕਰਦੇ ਆ। ਇਸ ਕਰਕੇ ਮੈਂ ਗਈ ਤਾਂ ਸੀ 4 ਦਿਨ ਰਹਿਣ ਵੀ ਚਲ ਮੰਮੀ ਢਿੱਲੀ ਆ, ਮੈਂ 4 ਦਿਨ ਰਹਿੰਦੀ ਹਾਂ, ਤੇ ਮੈਂ ਜਾ ਕੇ ਆਪ ਮੰਜੇ 'ਤੇ ਪੈ ਗਈ। ਤੇ ਬਾਕੀ ਬੱਚਿਆਂ ਨੂੰ ਚੀਜ਼ਾਂ ਮੰਗਾ ਕੇ ਦਿੱਤੀਆਂ ਸੀ, ਜਵਾਕ ਬੜੇ ਖੁਸ਼ ਹੋਏ, ਭੂਆ ਜੀ ਅਸੀਂ ਪੀਜ਼ਾ ਖਾਣਾ, ਅਸੀਂ ਨਿਊਡਲ ਵਾਲੇ ਉਹ ਖਾਣੇ ਸਮੋਸੇ। ਮੇਰੀ ਭੈਣ ਆਈ, ਉਹ ਕਹਿੰਦੀ ਮੈਂ ਉਹ ਖਾਣੇ ਆ, ਸਮਰ ਕਹਿੰਦਾ ਮਨਚੂਰੀਅਨ ਖਾਣਾ। ਫਿਰ ਮੈਂ ਉਹਨਾਂ ਨੂੰ ਚੀਜ਼ਾਂ ਮੰਗਾ ਕੇ ਦਿੱਤੀਆਂ ਸੀ। ਮੈਂ ਤਾਂ ਸਿਰਫ ਇੱਕ ਮਨਚੂਰੀਅਨ ਉਹੀ ਵੀਡੀਓ ਜਿਹੜੀ ਤੁਹਾਨੂੰ ਦਿਖਾਉਂਦੇ ਸੀ ਉਹ ਬਣਾਏ ਆ, ਉਹ ਕਰ ਰਿਹਾ ਨਹੀਂ, ਬਾਕੀ ਸਾਰਾ ਉਹਨਾਂ ਨੇ ਖਵਾਇਆ ਸੀ। ਤੇ ਸਮੋਸੇ ਦੀ ਵੀ ਮੈਂ ਇੱਕ ਦੰਦੀ ਵੱਢੀ ਸੀ ਤੇ ਉਹ ਪਰ ਨਹੀਂ, ਪਰ ਮੈਂ ਖਾਂਦੀ ਨਹੀਂ ਹੈਗੀ ਇੱਦਾਂ ਵੀ ਜਿਵੇਂ ਜੇ ਮੈਂ ਪਲੇਟ 'ਚ ਤਿੰਨ ਰੱਖਿਆ ਤਾਂ ਮੈਂ ਤਿੰਨੋਂ ਖਾ ਜੂੰਗੀ, ਹੈ ਨਾ, ਐਂ ਨਹੀਂ ਹੁੰਦਾ ਗਾਇਸ ਵੀਰੇ। ਤੇ ਬਾਕੀ ਹੁਣ ਜਾਂਦੇ ਹਾਂ, ਪਤਾ ਲੱਗੂਗਾ ਸ਼ਾਇਦ। ਬਹੁਤ ਔਖਾ ਲੱਗਦਾ ਗਾਇਸ ਵੀਰੇ।
ਹੁਣ ਫਿਰ ਟੈਸਟ ਵੀ ਕਰਾਏ ਸੀਗੇ, ਬਲੱਡ ਟੈਸਟ ਮੰਮੀ ਡੈਡੀ ਨੇ ਉੱਥੇ, ਉਹ ਕੈਲਸਟ੍ਰੋਲ ਵਗੈਰਾ ਦਾ ਸਾਰਾ ਉਹ ਨੋਰਮਲ ਆਏ ਆ। ਸ਼ੁਕਰ ਆ ਕੈਲਸਟ੍ਰੋਲ ਨਹੀਂ ਵਧਿਆ ਮੇਰਾ, ਠੀਕ ਆ। ਯੂਰਿਕ ਐਸਿਡ ਵੀ ਸਹੀ ਆ। ਤੇ ਬਾਕੀ ਅੱਜ ਦੇਖਦੇ ਆ ਡਾਕਟਰ ਸਾਹਿਬ ਕੀ ਕਹਿੰਦੇ ਆ। ਮੈਨੂੰ ਬੋਲਣਗੇ ਡਾਕਟਰ, ਕਹਿਣਗੇ ਗੋਲ ਗੱਪੇ ਖਾਧੇ ਸੀ ਨਾ, ਮੈਂ ਤੇਰੀ ਵੀਡੀਓ ਦੇਖੀ ਸੀ ਤੇ ਗੋਲ ਗੱਪੇ ਖਾਂਦੀ ਸੀ। ਗੋਲ ਗੱਪੇ ਦੋ ਖਾਧੇ ਮੈਂ। ਕੀ ਕਰਾਂ ਮੈਂ, ਮੇਰੀ ਜੀਭ ਨਹੀਂ ਰਹਿੰਦੀ, ਜ਼ਬਾਨ ਆ ਨਾ ਮੇਰੀ ਫਿਸਲਦੀ ਆ। ਚਲ ਕੋਈ ਨਹੀਂ। ਗਾਇਸ, ਆਪਣੇ ਟੈਸਟ ਹੋ ਗਏ, ਮੇਰਾ ਵੀ ਤੁਹਾਡੇ ਬਾਈ ਦਾ ਵੀ ਕਰਾਇਆ ਟੈਸਟ, ECG ਹੋਈ ਇਹਨਾਂ ਦੀ ਅੱਜ ਫੇਰ, ਕਹਿੰਦੇ ਸਾਹ ਜਿਹਾ ਚੜ੍ਹਦਾ ਸੀ, ਤੇ ਮੇਰੇ ਵੀ ਬਲੱਡ ਸੈਂਪਲ ਲਏ ਆ। ਸ਼ਾਇਦ ਅਲਟਰਾਸਾਊਂਡ ਕਰਾਉਣੀ ਪਵੇ ਸ਼ਾਇਦ।
ਲਖਵਿੰਦਰ ਆਂਦਾ ਸੀ ਤੂੰ, ਮੈਂ ਕਿਹਾ ਘਰ ਤੇਰੀ ਨੂੰਹ ਨੂੰ ਲੈ ਕੇ ਆਇਆ। ਉਹ ਤਾਂ ਲਖਵਿੰਦਰ ਆਂਦਾ ਸੀ ਤੂੰ, ਮੈਂ ਕਿਹਾ ਤੇਰੀ ਨੂੰਹ ਨੂੰ ਲੈ ਕੇ ਆਇਆ, ਤੇ ਜਦੋਂ ਖੂਨ ਕੱਢਣ ਲੱਗ ਪਏ ਸੁਖਵੀਰ ਸਿੰਘ ਭਾਗਤ ਲਾ ਮੇਰੇ ਵੱਲ ਵੇਖ, ਮੈਂ ਵੱਲ ਵੇਖ।
ਹਾਂ, ਦੋਨਾਂ ਦੇ। ਤੇ ਰਿਪੋਰਟ ਅਜੇ ਆਈ ਨਹੀਂ, ਰਿਪੋਰਟ ਆਊਗੀ ਥੋੜੀ ਦੇਰ ਰੁਕ ਕੇ, ਬੈਠਣਾ ਪਊਗਾ, ਅਸੀਂ ਬਹਿੰਦੇ ਹਾਂ ਇੱਥੇ। ਤੇ ਡਾਕਟਰ ਸਾਹਿਬ ਕਹਿੰਦੇ ਸੀ ਅਲਟਰਾਸਾਊਂਡ ਦੇਖਦੇ ਆ, ਕਰਾਉਣੀ ਪਈ ਤਾਂ ਉਹ ਕਰਾਵਾਂਗੇ। ਅਸੀਂ ਦੋਨਾਂ ਨੇ ਕੁਛ ਨਹੀਂ ਖਾਧਾ, ਪੇਟ ਖਰਾਬ ਮੇਰਾ, ਦਰਦ ਹੋਈ ਜਾਂਦਾ ਸੀ।
ਦੇਖੀ ਵੀਰੇ।
ਗਾਇਸ ਵੀਰੇ, ਆਪਾਂ ਰਿਪੋਰਟਾਂ ਕਰਾ ਲਈਆਂ ਤੇ ਟੈਸਟ ਹੋ ਗਏ ਸਾਡੇ, ਰਿਪੋਰਟਾਂ ਆ ਗਈਆਂ। ਤੇ ਹੁਣ ਆਪਾਂ ਚੱਲੇ ਹਾਂ ਦਵਾਈ ਲੈਣ। ਦਵਾਈ ਲਿਖ ਕੇ ਦਿੱਤੀ ਆ ਡਾਕਟਰ, ਕਹਿੰਦੇ ਗੋਲ ਗੱਪੇ ਨਹੀਂ ਖਾਣੇ, ਫਾਸਟ ਫੂਡ ਨਹੀਂ ਖਾਣਾ। ਆਪਾਂ ਨਹੀਂ ਖਾਂਦੇ ਹੁਣ, ਬੰਦ ਮੂੰਹ ਮੇਰਾ, ਫਲ ਫਰੂਟ ਖਾ ਸਕਦੇ ਨੇ। ਇਸ ਕਰਕੇ ਹੁਣ ਅਸੀਂ ਚੱਲੇ ਹਾਂ ਦਵਾਈ ਲੈਣ। ਤੇ ਬੰਦ ਕਾਹਤੋਂ ਕਰਤਾ ਮੇਰਾ ਸਾਰਾ ਕੁਝ ਡਾਕਟਰ ਸਾਹਿਬ? ਮੂੰਹ ਬੰਦ ਕਰ ਦਿੱਤਾ।
ਬੰਦ ਕਰਤਾ, ਵਧੀਆ ਕੀਤਾ ਮੈਂ।
ਹਾਂ।
ਧੰਨਵਾਦ ਡਾਕਟਰ ਸਾਹਿਬ।
ਗਾਇਸ, ਆਪਾਂ ਪੀਣ ਲੱਗੇ ਹਾਂ ਜੂਸ। ਗਾਇਸ, ਆਪਾਂ ਪੀਣ ਲੱਗੇ ਹਾਂ ਜੂਸ। ਚੱਲ
ਜੂਸ।
ਗਾਇਸ ਵੀਰੇ, ਆਪਾਂ ਪੀਣ ਲੱਗੇ
ਹਾਂ।
ਆ ਜੂਸ। ਮਿਕਸ ਚੀਜ਼।
ਕਿਹੜਾ ਕਰਾਉਣਾ?
ਗਾਇਸ ਵੀਰੇ, ਆਪਾਂ ਲੈ ਲਿਆ ਸੈਂਡਵਿਚ ਤੇ ਪ੍ਰਗਟ ਵੀ ਖਾਊਗਾ, ਮੈਂ ਵੀ ਖਾਊਂਗੀ ਇੱਕ ਅੱਧਾ। ਬਾਜ਼ਾਰ 'ਚ ਫਿਰਦੇ ਆ ਬਸ, ਹੁਣ ਜਾਂਦੇ ਆ। ਤੁਹਾਡਾ ਬਾਈ ਉਹ ਖੜ ਗਿਆ, ਸਾਨੂੰ ਮਿਲਦਾ ਹੀ ਨਹੀਂ ਉਹ।
ਜਾਣ ਲੱਗਾ ਮੈਂ
ਤੇ ਲੈ ਐਵੇਂ ਕਿਵੇਂ ਲੈ ਜੂਗੇ, ਪਿਓ ਦਾ ਰਾਜ ਆ। ਕਹਿੰਦਾ ਲਿਜਾਣ ਲੱਗੇ ਮਿੰਟ, ਆਟੋ ਵਾਲਾ ਕਹਿੰਦਾ ਲਿਜਾਣ ਲੱਗੇ ਮਿੰਟ, ਮੈਂ ਕਿਹਾ ਪਿਓ ਦਾ ਰਾਜ ਐਵੇਂ ਕਿਵੇਂ ਲੈ ਜੂਗੇ ਫੋਨ।
ਅੱਛਾ ਨਹੀਂ ਯਾਰ, ਹਾਂ ਸੁਣੋ ਮਾ ਰਿਸ਼ਤਾ
ਆ ਲੈ 20 ਵਾਲੇ ਕਰ 25 ਵਾਲੇ ਕਰ 20 ਦੇ ਵਿੱਚ 40, 20 ਦੇ ਵਿੱਚ 40। ਉਹ ਤੇਰੇ ਕੋਲੇ ਪੈਸੇ ਸੀਗੇ?
ਗਾਇਸ ਵੀਰੇ, ਜੇਸੀਬੀ ਜਿਹਨੂੰ ਦੇਖ ਕੇ ਲੋਕੀ ਟਾਈਮ ਪਾਸ ਕਰਦੇ ਆ।
ਹਾਂ
ਚੱਲ ਮੋਬਾਈਲ ਤੋਂ ਬਾਹਰ।
ਆ ਫੜੀ।
ਉੜਤੀ ਆ ਮੇਰੀ ਕੋਟੀ।
ਤੇ ਤੂੰ ਅੰਨੀ ਹੋਈ ਆ, ਤੂੰ ਤਾਂ ਫਿਰਦੀ ਪਰੇ ਤੁਰੀ ਉੱਥੇ ਸੜਕ ਤੇ, ਤੈਨੂੰ ਕੋਟੀ ਤਾਂ ਵੀ ਨਹੀਂ ਦੀਨਾ।
ਲਵੇੜਤੀ ਆ ਥੱਲੇ ਸੁੱਟ ਕੇ।
ਬਚ ਗਈ ਅਜੇ ਤਾਂ ਕੱਥਲ ਹੋਏ। ਤੜਕੇ 10 ਵੱਜ ਗਏ, ਉਦੋਂ ਤਾਂ ਦੁੱਧ ਬੰਦ ਹੋ ਗਿਆ, ਉੱਠੇ ਹੀ 10 ਵਜੇ ਅਸੀਂ। ਰਾਤ ਇਹਦੇ ਹਨੇਰੇ ਸੀ, ਇਹਦੇ ਦਰਦ ਸੀ ਹੁੰਦਾ ਸੀ, ਇਹਨੂੰ ਪੈਣ ਨਹੀਂ ਦਿੱਤਾ। ਹੋਰ ਮੈਨੂੰ ਬਰਾੜਾਂ ਦਾ ਤੇ ਮੋਟਰਸਾਈਕਲ ਤੇ ਦੋਨੇ ਜੀ ਤੜਕੇ 6 ਵਜੇ ਕਿੱਧਰੋਂ ਤੁਰੇ ਆਉਂਦੇ। ਮੈਂ ਕਿਹਾ ਭਾਈ, ਮੈਂ ਕਿਹਾ 11 ਵਜੇ ਤੇ ਜਿੰਦਰਾ ਹੀ ਖੋਲਿਆ।
ਉੱਠੇ ਤਾਂ ਹੈ ਨਹੀਂ ਕਿ ਅਸੀਂ।
14 ਕੱਲ ਨੂੰ ਮੈਨੂੰ ਲੱਗਦਾ, ਕੱਲ ਨੂੰ 28 ਤਰੀਕ ਹੈ।
ਆ ਚੱਲਦਾ ਨਹੀਂ ਰਿਮੋਟ।
ਚੱਲਦਾ ਵੀ ਹੁਣ ਚੱਲਦਾ, ਉਹਦਾ ਡਾਕਟਰ ਤੋਂ ਮੰਗਾਉਣਾ ਸੀ ਡਾਕਟਰ।
ਤੇ ਫਾਸਟ ਫੂਡ ਜਮਾਂ ਬੰਦ, ਹੁਣ ਆਪਾਂ ਹੈਲਦੀ ਫੂਡ ਖਾਵਾਂਗੇ ਅੱਜ ਤੋਂ ਬਾਅਦ। ਮੈਂ ਆਪਣਾ ਪੂਰਾ ਧਿਆਨ ਰੱਖੂੰਗੀ ਕਿਉਂਕਿ ਮੈਨੂੰ ਮੇਰੀ ਜ਼ਰੂਰਤ ਮੇਰੇ ਮੰਮੀ ਡੈਡੀ ਨੂੰ ਵੀ ਆ, ਇਹਨਾਂ ਨੂੰ ਵੀ ਆ, ਹਨਾ, ਮੇਰੇ ਮਾਂ ਪਿਓ ਨੂੰ ਵੀ ਆ, ਮੇਰੇ ਭਤੀਜਾ ਭਤੀਜੀ, ਮੇਰੀਆਂ ਭੈਣਾਂ, ਹਨਾ, ਸਭ ਨੂੰ ਮੇਰੀ ਜ਼ਰੂਰਤ ਆ, ਹਨਾ। ਇਸ ਕਰਕੇ ਅੱਜ ਤੋਂ ਬਾਅਦ ਫਾਸਟ ਫੂਡ ਬੰਦ, ਹੁਣ ਆਪਾਂ ਸਿਰਫ ਹੈਲਦੀ ਚੀਜ਼ਾਂ ਖਾਵਾਂਗੇ, ਹੈਲਦੀ ਫਰੂਟ, ਹੈਲਦੀ ਖਾਣਾ, ਰੋਟੀ ਪਾਣੀ ਬਸ, ਠੀਕ ਆ। ਤੇ ਤੁਸੀਂ ਫਿਰ ਵੀ ਜੇ ਮੇਰੀ ਵੀਡੀਓ ਤੇ ਆ ਕੇ ਕਿਸੇ ਨੇ ਗਲਤ ਕਮੈਂਟ ਕੀਤਾ ਨਾ, ਤਾਂ ਦੇਖਿਓ ਫਿਰ। ਹਾਂ, ਮੈਂ ਚੀਜ਼ਾਂ ਬਣਾ ਕੇ ਖਵਾਇਆ ਕਰੂੰਗੀ ਸਭ ਨੂੰ, ਆਪ ਨਹੀਂ ਖਾਊਂਗੀ, ਮਤਲਬ ਜਿਵੇਂ ਬੱਚਿਆਂ ਨੂੰ ਖਵਾ ਦਿਆ ਕਰੂੰਗੀ, ਠੀਕ ਆ, ਜਵਾਕਾਂ 'ਚ ਵੰਡਿਆ ਕਰੂੰਗੀ, ਹਨਾ, ਠੀਕ ਨੀ। ਤੇ ਬਾਕੀ ਤੁਸੀਂ vlog ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ। ਤੇ ਬਸ ਮੈਂ ਸੋਚਿਆ ਸੀ ਫੂਡ ਵਲੋਗਿੰਗ ਕਰਾਂਗੇ ਤੇ ਫੂਡ ਵਲੋਗਿੰਗ ਦਾ ਵੀ।